ਅੱਗੇ ਸਤਿਗੁਰ ਕੀ ਫਰਮਾ ਰਹੇ ਨੇ?
ਜਨ ਕੈ ਚਰਨ ਵਸੈ ਮੇਰਾ ਹੀਅਰੈ, ਸੰਗ ਪੁਨੀਤਾ ਦੇਹੀ।
ਜਨ ਕੇ ਚਰਨ ਵਸਹਿ ਮੇਰੇ ਹੀਅਰੈ, ਜਿਹੜਾ ਉਸ ਪਰਮੇਸ਼ਰ ਦੇ ਪਿਆਰੇ ਜਨ, ਬਿਰਥੀ ਕਦੇ ਨਾ ਹੋਈ, ਜਨ ਕੀ ਅਰਦਾਸ। ਕਿਉਂਕਿ ਜਿਹੜੇ ਜਨ ਨੇ ਭਗਤ ਜਨ ਨੇ। ਜਿਵੇਂ ਅੱਜ ਵੀ ਤੁਹਾਨੂੰ ਪਤਾ ਕਿ ਹੋਲੀਆਂ ਦਾ ਤਿਉਹਾਰ ਹੈ, ਹੋਲਾ ਮਹੱਲਾ ਇਹ ਕਿਵੇਂ ਪਿਆ ਤੇ ਹੋਲੀ ਕਿੱਥੋਂ ਸ਼ੁਰੂ ਹੋਈ? ਖਾਲਸਾ ਜੀ, ਹਰਨਾਕਸ਼ ਸੀ ਤੇ ਹਰਨਾਕਸ਼ ਦੀ ਭੈਣ ਸੀ ਢੁੰਡਾ, ਤੇ ਉਸਦੇ ਦੋ ਨਾਮ ਇਤਿਹਾਸ ਦੇ ਵਿੱਚ ਆਉਂਦੇ ਨੇ, ਢੁੰਡਾ ਹੋਲਿਕਾ ਤੇ ਢੁੰਡਾ। ਹਰਨਾਕਸ਼ ਨੇ ਪਰਮੇਸ਼ਰ ਦੀ ਆਰਾਧਨਾ ਕਰਕੇ ਇੰਨੇ ਕੁ ਵਰ ਪ੍ਰਾਪਤ ਕੀਤੇ ਸੀ ਕਿ ਮੈਂ ਕਦੇ ਵੀ ਮਰਾਂ ਨਾ, ਨਾ ਮੈਂ ਅਸਮਾਨ 'ਚ ਮਰਾਂ, ਨਾ ਮੈਂ ਜ਼ਮੀਨ ਤੇ ਮਰਾਂ, ਨਾ ਮੈਂ ਅੰਦਰ ਮਰਾਂ, ਨਾ ਮੈਂ ਬਾਹਰ ਮਰਾਂ, ਨਾ ਹੀ ਮੈਨੂੰ ਕੋਈ ਮਨੁੱਖ ਮਾਰ ਸਕੇ, ਨਾ ਕੋਈ ਮੈਨੂੰ ਜਾਨਵਰ ਮਾਰ ਸਕੇ, ਤੇ ਨਾ ਮੈਨੂੰ ਕੋਈ ਪੰਛੀ ਮਾਰ ਸਕੇ। ਹੁਣ ਇੰਨੇ ਉਸਨੇ ਵਰ ਪ੍ਰਾਪਤ ਕੀਤੇ ਸੀ ਤੇ ਮਰੇਗਾ ਕਿਵੇਂ? ਫਿਰ ਉਸ ਹਰਨਾਕਸ਼, ਜਿਸ ਪਰਮੇਸ਼ਰ ਨੇ, ਅਕਾਲ ਪੁਰਖ ਨੇ ਜੇ ਸ਼ਕਤੀਆਂ ਦਿੱਤੀਆਂ ਨੇ ਤੇ ਉਸ ਨੂੰ ਮਾਰਨਾ ਵੀ ਆਉਂਦਾ ਹੈ। ਇਹਨੇ ਸ਼ਕਤੀਆਂ ਲੈ ਕੇ ਤਿੰਨਾਂ ਦੈਤਾਂ ਦੇ ਉੱਤੇ ਜੋ ਜਿੱਤ ਕੀਤੀ ਆ ਤੇ ਫਿਰ ਤਿੰਨਾਂ ਲੋਕਾਂ ਨੇ ਆਪਣਾ ਰਾਜ ਕਾਇਮ ਕੀਤਾ ਹੈ। ਫਿਰ ਇਹ ਆਪਣੇ ਆਪ ਨੂੰ ਪਰਮੇਸ਼ਰ ਕਹਾਉਣ ਲੱਗ ਪਿਆ। ਤਾਂ ਪਰਮੇਸ਼ਰ ਅਕਾਲ ਪੁਰਖ ਨੇ ਇਸ ਨੂੰ ਮਾਰਨ ਲਈ ਆਪਣਾ ਭਗਤ ਪ੍ਰਹਿਲਾਦ ਪੈਦਾ ਕੀਤਾ। ਭਗਤ ਪ੍ਰਹਿਲਾਦ ਦਾ ਜ਼ਿਕਰ ਸਾਨੂੰ ਗੁਰਬਾਣੀ ਦੇ ਵਿੱਚ ਵੀ ਆਉਂਦਾ, ਸਤਿਗੁਰੂ ਆਪ ਫਰਮਾਉਂਦੇ ਨੇ। ਜਦੋਂ ਪੈਦਾ ਹੋਇਆ ਤੇ ਇਸ ਨੂੰ ਪਤਾ ਲੱਗਾ ਕਿ ਮੇਰਾ ਖਾਤਮਾ ਇਹ ਕਰੇਗਾ, ਕਿਉਂਕਿ ਇਹ ਭਗਤ ਪ੍ਰਹਿਲਾਦ ਨੂੰ ਕਹਿੰਦਾ ਸੀ ਕਿ ਮੈਂ ਪਰਮੇਸ਼ਰ, ਤੂੰ ਮੇਰਾ ਨਾਮ ਜਪਣਾ, ਉਸ ਅਕਾਲ ਪੁਰਖ ਦਾ, ਰੱਬ ਦਾ ਨਾਮ ਨਹੀਂ ਜਪਣਾ। ਪਰ ਉਹ ਅਕਾਲ ਪੁਰਖ ਪਰਮੇਸ਼ਰ ਦਾ ਨਾਮ ਜਪਦਾ ਸੀ। ਜਿਸ ਪਰਮੇਸ਼ਰ ਅਕਾਲ ਪੁਰਖ ਨੇ ਉਸ ਨੂੰ ਧਰਤੀ ਤੇ ਆਪ ਭੇਜਿਆ ਹੋਵੇ, ਉਹ ਛੱਡ ਕਿਵੇਂ ਜਾ ਸਕਦਾ ਸੀ? ਹਰਨਾਕਸ਼ ਨੇ ਉਸ ਨੂੰ ਕਾਲ ਕੋਠੜੀ ਦੇ ਵਿੱਚ ਰੱਖਿਆ, ਸਮੁੰਦਰ ਦੇ ਵਿੱਚ ਸੁਟਾ ਦਿੱਤਾ, ਸੱਪਾਂ ਦੇ ਡੰਗ ਮਰਵਾਏ ਗਏ ਨੇ, ਬੜੇ ਤਸੀਹੇ ਦਿੱਤੇ ਗਏ ਨੇ, ਪਰ ਅਕਾਲ ਪੁਰਖ ਨੇ ਆਪਣੇ ਭਗਤ ਪ੍ਰਹਿਲਾਦ ਦੀ ਹਰ ਇੱਕ ਥਾਂ ਰੱਖਿਆ ਰੱਖੀ।
ਫਿਰ ਇਸ ਦੀ ਭੈਣ ਸੀ ਹਰਨਾਕਸ਼ ਦੀ ਢੁੰਡਾ ਹੋਲਿਕਾ। ਉਸਨੇ ਆਪਣੇ ਭਰਾ ਦਾ ਪੱਖ ਪੂਰਦਿਆਂ ਕਿਹਾ ਕਿ ਮੈਂ ਇਸ ਬੱਚੇ ਨੂੰ, ਕਿਉਂਕਿ ਪ੍ਰਹਿਲਾਦ ਛੋਟਾ ਸੀ, ਛੋਟੇ ਨੂੰ ਮਾਰਨਾ ਚਾਹੁੰਦਾ ਸੀ, ਇਸ ਬੱਚੇ ਨੂੰ ਅੱਗ ਦੇ ਵਿੱਚ ਲੈ ਕੇ ਬੈਠ ਜਾਵਾਂਗੀ ਤੇ ਮੈਂ ਸ਼ਿਵਜੀ ਦੀ ਕਹਿੰਦੇ ਕਿ ਇੰਨੀ ਕੁ ਭਗਤੀ ਕੀਤੀ ਆ ਕਿ ਮੈਨੂੰ ਵਰ ਪ੍ਰਾਪਤ ਆ ਕਿ ਮੈਂ ਅੱਗ ਦੇ ਵਿੱਚ ਸੜਾਂਗੀ ਨਹੀਂ। ਤੇ ਉਸ ਹਰਨਾਕਸ਼ ਨੇ ਆਪਣੀ ਭੈਣ ਦਾ ਆਖਾ ਮੰਨਿਆ ਆ, ਮਰਵਾਉਣਾ ਤੇ ਚਾਹੁੰਦਾ ਸੀ, ਤੇ ਉਸ ਨੂੰ ਅੱਗ ਦੇ ਵਿੱਚ ਲੈ ਕੇ ਜਦ ਢੂੰਡਾ ਹੋਲਿਕਾ ਭਗਤ ਪ੍ਰਹਿਲਾਦ ਨੂੰ ਬੈਠੀ ਹੈ ਅੱਗ ਦੇ ਵਿੱਚ ਲੈ ਕੇ, ਜਿਹੜਾ ਕਿ ਉਸ ਦਾ ਵਰ ਸੀ ਉਹ ਖਿੱਚਿਆ ਗਿਆ। ਉਹ ਆਪ ਸੜ ਕੇ ਸੁਆਹ ਹੋ ਗਈ ਆ, ਪਰ ਭਗਤ ਪ੍ਰਹਿਲਾਦ ਨੂੰ ਤੱਤੀ ਵਾ ਵੀ ਨਹੀਂ ਲੱਗੀ। ਸਤਿਗੁਰ ਅਕਾਲ ਪੁਰਖ ਆਪਣੇ ਭਗਤਾਂ ਦੀ ਜੁਗਾਂ ਜੁਗਾਂ ਤੋਂ ਹੀ ਪੈਜ ਰੱਖਦੇ ਆਏ ਨੇ। ਜਿਵੇਂ ਫਰਮਾਉਂਦੇ ਨੇ, ਹਰ ਜੁਗ ਜੁਗ ਭਗਤ ਉਪਾਇਆ ਪੈਜ ਰੱਖਦਾ ਆਇਆ RAM ਰਾਜੇ, ਹਰਨਾਖਸ ਦੁਸ਼ਟ ਹਰ ਮਾਰਿਆ ਪ੍ਰਹਿਲਾਦ ਤਰਾਇਆ। ਅਹੰਕਾਰੀਆ ਨਿੰਦਕਾ ਪਿੱਠ ਦੇ ਨਾਮ ਦਿਓ ਮੁਖ ਲਾਇਆ, ਜਨ ਨਾਨਕ ਐਸਾ ਹਰ ਸੇਵਿਆ ਅੰਤ ਲਈ ਛਡਾਇਆ। ਇਸੇ ਤਰ੍ਹਾਂ ਭਗਤ ਪ੍ਰਹਿਲਾਦ ਦੀ ਅਕਾਲ ਪੁਰਖ ਪਰਮੇਸ਼ਰ ਨੇ ਲਾਜ ਰੱਖੀ ਤੇ ਉਹ ਢੂੰਡਾ ਹੋਲਿਕਾ ਮਰ ਗਈ। ਤੇ ਜਦੋਂ ਆਕਾਸ਼ਬਾਣੀ ਹੋਈ ਆ ਕਿ ਮੈਨੂੰ ਵਰ ਪ੍ਰਾਪਤ ਸੀ, ਮੈਂ ਮਰ ਨਹੀਂ ਸੀ ਸਕਦੀ,
ਮੇਰਾ ਗੁਣ
ਉਸ ਸਮੇਂ ਪਰਮੇਸ਼ਰ ਅਕਾਲ ਪੁਰਖ ਨੇ,
ਮਾਟੀ ਕਾ ਧੋਤੇ
ਕਿਉਂਕਿ ਭਵਿੱਖਬਾਣੀ ਹੋਈ ਕਿ ਤੈਨੂੰ ਵਰ ਇਸ ਕਰਕੇ ਪ੍ਰਾਪਤ ਹੋਇਆ ਸੀ ਕਿ ਜੇ ਕਿਸੇ ਦੀ ਜਾਨ ਜਾਂਦੀ ਹੋਵੇ ਉਸ ਨੂੰ ਬਚਾਉਣਾ ਹੈ ਅੱਗ ਦੇ ਵਿੱਚੋਂ, ਇਹ ਨਹੀਂ ਕਿ ਅੱਗ ਦੇ ਵਿੱਚ ਤੂੰ ਆਪ ਲੈ ਕੇ ਕਿਸੇ ਨੂੰ ਮਾਰਨ ਤੱਕ ਜਾਵੇ, ਇਸ ਕਰਕੇ ਤੇਰਾ ਉਹ ਵਰ ਖਿੱਚਿਆ ਗਿਆ, ਤੇਰੀ ਸ਼ਕਤੀ ਉਹ ਖਿੱਚੀ ਗਈ ਹੈ।
ਦੁੱਖ ਸੰਸਾਰ ਅਰਦਾਸ ਤੇ ਮਹਾਰਾਜ ਜੀ ਗੁਰੂ ਮਹਾਰਾਜ ਹੁਕਮ ਹੁਕਮ ਤੇਰੇ ਮਦਦ ਗੁਰ ਰਾਮਦਾਸ
ਖਾਲਸਾ ਜੀ, ਹਰਨਾਕਸ਼
ਹਰਗੋਬਿੰਦ ਨੂੰ ਸ੍ਰੀ ਅਰਜਨ ਦੇਵ
ਜਦ ਹਰਨਾਕਸ਼ ਵੀ ਮਰ ਗਿਆ ਆ,
ਤੇਗ ਬਹਾਦਰ ਸਿੰਘ ਜੀ
ਫਿਰ ਪਰਮੇਸ਼ਰ ਦੇ ਭਗਤ ਪ੍ਰਹਿਲਾਦ ਨੂੰ ਜੋ ਕਿ ਉੱਥੋਂ ਦੇ ਲੋਕਾਂ ਨੇ ਆਪਣਾ ਰਾਜਾ ਮੰਨਿਆ।
ਮਹਾਰਾਜ ਸਤਿ ਨਾਨਕ ਕਰਦਾ ਧੰਨ ਧੰਨ ਸ੍ਰੀ ਗੁਰੂ ਨਾਨਕ
ਜਦ ਰਾਜਾ ਮੰਨਿਆ ਆ ਤੇ ਉਸ ਦੀ ਜਿੱਤ ਦੀ ਖੁਸ਼ੀ ਦੇ ਵਿੱਚ ਜਿਹੜੀ ਢੂੰਡਾ ਹੋਲਿਕਾ ਸੜ ਕੇ ਸੁਆਹ ਹੋ ਗਈ ਸੀ, ਉਸ ਦੀ ਵੀ ਉਹਨਾਂ ਨੇ ਨਕਲੀ ਚਿਖਾ ਬਣਾ ਕੇ ਉਸ ਦੀ ਖਾਕ ਇਕੱਠੀ ਕਰਕੇ ਤੇ ਜੋ ਕਿ ਫਿਰ ਮੁੱਠੀਆਂ ਭਰ ਭਰ ਕੇ ਇੱਕ ਦੂਜੇ ਦੇ ਉੱਤੇ ਸੁੱਟਣੀਆਂ।
ਪੰਜਾਂ ਪਿਆਰਿਆਂ ਚੌਹਾਂ ਸਾਹਿਬਜ਼ਾਦਿਆਂ ਨਾਮ ਜਪਣ ਤੇਗ ਇਸ ਨੂੰ
ਇਹ ਪ੍ਰਹਿਲਾਦ ਦੀ ਜਿੱਤ ਦੀ ਖੁਸ਼ੀ ਮਨਾਉਂਦੇ ਸਨ ਉਸ ਸਮੇਂ ਦੇ ਲੋਕ, ਜਿੱਥੋਂ ਹੋਲੀ ਦਾ ਰਿਵਾਜ ਸ਼ੁਰੂ ਹੋਇਆ।
ਇਸ ਦੇਸਾਂ ਇਹ ਸਤਿਗੁਰੂ ਧਿਆਨ ਤੇ
ਉਹਨਾਂ ਨੇ ਢੁੰਡਾ ਹੋਲਿਕਾ ਦੀ ਚਿਖਾ ਨੂੰ ਜਲਾ ਕੇ ਉਸ ਦੀ ਰਾਖ ਨੂੰ ਇੱਕ ਦੂਜੇ ਉੱਤੇ ਮੁੱਠੀਆਂ ਭਰ ਭਰ ਕੇ ਸੁੱਟਣਾ।
ਜਿਸ ਮੈਂ ਜੁਆ ਖਾਲਸਾ ਸਭ ਖਾਲਸਾ ਗੁਰੂ ਜਹਾਂ ਜਹਾਂ
ਲੋਕ ਖੁਸ਼ੀ ਦੇ ਵਿੱਚ ਆਏ ਉਸ ਸਮੇਂ ਗੁੱਸਾ ਤਾਂ ਕਰਦੇ ਨਹੀਂ ਸੀ, ਪਰ ਫਿਰ ਵੀ ਸਿਆਣੇ ਬੰਦੇ ਇਹ ਕਹਿੰਦੇ ਸਨ ਕਿ ਕਿਸੇ ਦੇ ਉੱਤੇ, ਇੱਕ ਦੂਜੇ ਉੱਤੇ ਮੁੱਠੀਆਂ ਭਰ ਭਰ ਸਵਾਹ ਸੁੱਟਣਾ ਚੰਗੀ ਗੱਲ ਨਹੀਂ।
ਖਾਲਸੇ ਜਹਾਂ ਜਹਾਂ ਖਾਲਸਾ ਜੈ ਨਾਮ ਤੇ ਜੈ ਧਾਰ ਕੇ ਤਾਂ ਮਨ
ਫਿਰ ਦੁਆਪਰ ਯੁੱਗ ਦੇ ਵਿੱਚ ਲਾਲ ਰੰਗ ਆਇਆ, ਉਸੇ ਜੋ ਉਹਦੇ ਵਿੱਚ ਇਹੋ ਹੀ ਰਿਵਾਜ ਜਿਹੜਾ ਕਿ ਰੰਗ ਦੇ ਵਿੱਚ ਬਦਲ ਗਿਆ, ਧੂੜਾ ਲਾਲ ਰੰਗ ਦਾ, ਕਈਆਂ ਰੰਗਾਂ ਦਾ ਧੂੜਾ ਆ ਗਿਆ।
ਆਪ ਰਾਮ ਮੇਰਾ ਰਾਮ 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 ਮਨ
ਫਿਰ ਉਸ ਰੰਗ ਨੂੰ ਪਿਚਕਾਰੀਆਂ ਦੇ ਵਿੱਚ ਪਾਇਆ ਗਿਆ, ਪਾਣੀ ਵਿੱਚ ਮਿਲਾ ਕੇ ਇੱਕ ਦੂਜੇ ਉੱਤੇ ਸੁੱਟਣਾ ਕਰ ਦਿੱਤਾ ਗਿਆ। ਫਿਰ ਉਹ ਦੁਆਪਰ ਯੁੱਗ ਦਾ
ਦਰ ਮਿਹਰ ਕਰਨੀ, ਕਿਰਪਾ ਕਰਨੀ।
ਉਹ ਅੱਜ ਵੀ ਰਿਵਾਜ ਜੋ ਕਿ ਕਲਯੁੱਗ ਦੇ ਵਿੱਚ ਵੀ ਚੱਲ ਰਿਹਾ ਹੈ, ਅੱਜ ਵੀ ਹੋਲੀ ਮਨਾਈ ਜਾਂਦੀ ਹੈ।
ਨਾ ਸੋਚ ਨੂੰ ਤੁਹਾਡਾ
ਪਰ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਦੇ ਦਸਵੀਂ ਜੋਤ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਸ ਦਾ ਰੰਗ ਰੂਪ ਹੀ ਬਦਲ ਕੇ ਰੱਖ ਦਿੱਤਾ।
ਮੈਂ ਪਾਪੀ ਦੇ ਰਾਮਦਾਸ ਦਾ ਜਦੋਂ ਹੋਣੇ ਗੱਲ ਕਟਨਾ ਸਤਿਗੁਰੂ ਹੋਈ ਸੋ
ਸਤਿਗੁਰਾਂ ਨੇ ਹੋਲੀ ਦੀ ਥਾਂ ਤੇ, ਇਹ ਹੋਲੀ ਖੇਡੀ ਜਾਂਦੀ ਸੀ, ਹੋਲੀ ਖੇਡਣ ਦੀ ਥਾਂ ਤੇ ਹੋਲਾ ਮਹੱਲਾ ਬਖਸ਼ਿਸ਼ ਕੀਤਾ, ਜਿਹੜੇ ਕਿ ਸਤਿਗੁਰਾਂ ਦੇ ਸਿੰਘ ਉਸ ਸਮੇਂ ਹੋਲੇ ਦਾ ਅਰਥ ਸੀ ਹੱਲਾ ਤੇ ਮਹੱਲਾ।
ਨਾ
ਅੱਜ ਵੀ ਹੋਲਾ ਮਹੱਲਾ ਨਿਕਲਦਾ ਤੇ ਤੁਹਾਨੂੰ ਪਤਾ ਮਹੱਲਾ ਸਿੰਘਾਂ ਦੇ ਇਕੱਠ ਨੂੰ ਜਦੋਂ ਉਹ ਸ਼ਸਤਰਬਾਜ਼ੀ ਦੇ ਜ਼ੋਰ ਦਿਖਾਉਂਦੇ ਨੇ, ਇੱਕ ਦੂਜੇ ਦੇ ਨਾਲ ਉਹ ਜੰਗ ਦਾ ਅਭਿਆਸ ਕਰਦੇ ਸਨ। ਤੇ ਅੱਜ ਵੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਤੁਸੀਂ ਜਾ ਕੇ ਦੇਖ ਸਕਦੇ ਹੋ ਕਿ ਹੋਲਾ ਮਹੱਲਾ ਕਿਵੇਂ ਸਤਿਗੁਰੂ ਗੁਰੂ ਗਰੀਬ ਨਵਾਜ ਦੇ ਸਿੰਘ ਜਿਹੜੇ ਕਿ ਲਾੜ ਦੀਆਂ ਫੌਜਾਂ ਕੱਢਦੀਆਂ ਨੇ, ਸ਼ਸਤਰਾਂ ਦੇ ਜ਼ੋਰ ਵੀ ਦਿਖਾਉਂਦੀਆਂ। ਇਹ ਹੋਲੀ ਦਾ ਰਿਵਾਜ ਇੱਥੋਂ ਸ਼ੁਰੂ ਹੋਇਆ, ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਸ ਦਾ ਰੰਗ ਰੂਪ ਬਦਲ ਕੇ ਰੱਖਿਆ। ਇਸੇ ਤਰ੍ਹਾਂ ਸਤਿਗੁਰ ਇੱਥੇ ਕਿਰਪਾ।